ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੀ YouTube channel Ghar di rasoi ਦੇ ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ shimla mirch ਦਹੀਂ ਵਾਲੀ, ਜੋ ਕਿ ਨਵੇਂ ਤਰੀਕੇ ਦੇ ਨਾਲ। ਅੱਗੇ ਆਹ ਵੈਸੇ ਤਾਂ ਆਪਾਂ shimla mirch ਬਣਾਉਂਦੇ ਹੀ ਆ ਰੋਜ਼, ਪਰ ਉਹ ਤਰੀਕਾ ਨਹੀਂ, ਇਹ ਦਹੀਂ ਵਾਲੀ shimla mirch ਇੱਕ ਵਾਰੀ ਤੁਸੀਂ ਬਣਾਓਗੇ ਤਾਂ ਬਾਰ-ਬਾਰ ਖਾਓਗੇ। ਅੱਜ ਆਪਾਂ shimla mirch ਬਣਾਵਾਂਗੇ। ਹੁਣ ਇਹਨੂੰ ਆਪਾਂ ਕੱਟਾਂਗੇ ਚੰਗੀ ਤਰ੍ਹਾਂ। ਆਪਾਂ ਧੋ ਲਈਆਂ ਹੈ ਸ਼ਿਮਲਾ ਮਿਰਚਾਂ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਜਿਹੜਾ ਕੱਟ ਲੈਣਾ ਹੈ। ਇਸ ਤਰੀਕੇ ਨਾਲ ਲੰਮੀਆਂ ਲੰਮੀਆਂ ਸ਼ਿਮਲਾ ਮਿਰਚਾਂ ਆਪਾਂ ਇਹਨੂੰ ਸਾਰੀਆਂ ਨੂੰ ਇਸ ਤਰੀਕੇ ਨਾਲ ਕੱਟ ਲਵਾਂਗੇ। ਇੱਦਾਂ ਸੌਖੀਆਂ ਲੱਗਦੀਆਂ ਤੁਹਾਨੂੰ ਇੱਦਾਂ ਵੀ ਕੱਟ ਸਕਦੇ, ਮੈਂ ਤਾਂ ਜ਼ਿਆਦਾਤਰ ਇੱਦਾਂ ਹੀ ਕਰਦੀ ਹੁੰਦੀ। ਸਾਰੀਆਂ ਸ਼ਿਮਲਾ ਮਿਰਚਾਂ ਇਸ ਤਰੀਕੇ ਨਾਲ ਆਪਾਂ ਕੱਟ ਲਵਾਂਗੇ। ਇਹ ਦਹੀਂ ਵਾਲੀ ਸ਼ਿਮਲਾ ਮਿਰਚ ਦੀ ਸਬਜ਼ੀ ਬਹੁਤ ਹੀ ਸਵਾਦ ਲੱਗਦੀ ਹੈ। ਇਹਦੇ ਬੀਜ ਸਾਰੇ ਜਿਹੜੇ ਆਪਾਂ ਕੱਢ ਦੇਣੇ। ਆਪਣੀਆਂ ਸ਼ਿਮਲਾ ਮਿਰਚਾਂ ਆਪਾਂ ਬਰੀਕ ਬਰੀਕ ਕੱਟ ਲਈਆਂ ਆ, ਦੇਖ ਲਓ, ਦੇਖ ਸਕਦੇ ਹੋ ਸਾਰੀਆਂ। ਇਸ ਤਰੀਕੇ ਦੇ ਨਾਲ ਸ਼ਿਮਲਾ ਮਿਰਚਾਂ ਕੱਟ ਲੈਣੀਆਂ। ਤੇ ਆਪਾਂ ਪਿਆਜ਼ ਪਹਿਲੇ ਕੱਟ ਲਏ, ਪਿਆਜ਼, ਟਮਾਟਰ ਤੇ ਜਿਹੜੀ ਹਰੀ ਮਿਰਚ ਆਪਾਂ ਇਸ ਤਰੀਕੇ ਦੇ ਨਾਲ ਕੱਟ ਲੈਣੀ ਹੈ ਲੰਮੀ ਲੰਮੀ। ਸਾਰਾ ਸਮਾਨ ਆਪਣਾ ਰੈਡੀ ਹੈ। ਇਹਦੇ ਵਿੱਚ ਕੋਈ ਜ਼ਿਆਦਾ ਸਮਾਨ ਨਹੀਂ ਪੈਣਾ, ਬਸ ਇਹੀ ਦੋ ਚਾਰ ਚੀਜ਼ਾਂ ਪੈਣੀਆਂ। ਸ਼ਿਮਲਾ ਮਿਰਚਾਂ ਜਿਹੜੀਆਂ ਇਹ ਆਪਣੀਆਂ ਕੱਟੀਆਂ ਹੋਈਆਂ ਨੇ ਤੇ ਇਹਦੇ ਵਿੱਚ ਹੀ ਆਪਾਂ ਨਾ ਪਿਆਜ਼ ਪਾ ਲੈਣੇ ਆ। ਇਹਦੇ ਵਿੱਚ ਹੀ ਪਿਆਜ਼, ਜਿਹੜੀ ਸ਼ਿਮਲਾ ਮਿਰਚ ਤੇ ਪਿਆਜ਼ ਇਹਦੇ ਵਿੱਚ ਪਾ ਕੇ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹਲਦੀ, ਹਲਦੀ, ਲਾਲ ਮਿਰਚ ਜਿੰਨੀ ਕੁ ਲੋੜ ਆਪਾਂ ਨੂੰ। ਇਹਦੇ ਵਿੱਚ ਪਾ ਲਾਂਗੇ ਆਪਾਂ ਮਸਾਲਾ ਥੋੜਾ ਜਿਹਾ, ਆਪਾਂ ਵਿੱਚ ਪਾ ਲਾਂਗੇ ਇਹਦੇ ਨਮਕ। ਇਹਨੂੰ ਸਾਰੇ ਨੂੰ ਆਪਾਂ ਕਰ ਦਾਂਗੇ ਮਿਕਸ ਚੰਗੀ ਤਰ੍ਹਾਂ। ਇਹਨੂੰ ਮਸਾਲਿਆਂ ਨੂੰ ਆਪਾਂ ਮਿਕਸ ਕਰ ਲੈਣਾ ਵਿੱਚ ਇਹਦੇ। ਇਹ ਆਪਣੀ ਜਿਹੜੀ ਪਿਆਜ਼ ਤੇ ਸ਼ਿਮਲਾ ਮਿਰਚ, ਆਪਣੇ ਮਸਾਲੇ ਸਾਰੇ ਮਿਕਸ ਹੋ ਗਏ ਨੇ। ਅੱਗ ਜਿਹੜੀ ਆਪਣੀ ਬਲ ਚੁੱਕੀ ਹੈ ਤੇ ਹੁਣ ਇਹਦੇ ਉੱਤੇ ਰੱਖਾਂਗੇ ਆਪਾਂ ਕੜਾਈ ਤੇ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ। ਇਹਦੇ ਵਿੱਚ ਥੋੜਾ ਜਿਹਾ ਤੇਲ ਪਾਵਾਂਗੇ ਆਪਾਂ, ਜ਼ਿਆਦਾ ਨਹੀਂ ਪਾਉਣਾ, ਥੋੜਾ ਜਿਹਾ। ਆਪਣਾ ਤੇਲ ਗਰਮ ਹੋ ਚੁੱਕਿਆ, ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ। ਹੁਣ ਆਪਣਾ ਜਿਹੜਾ ਇਹ ਸ਼ਿਮਲਾ ਮਿਰਚ ਪਿਆਜ਼ ਦੇ ਮਸਾਲਾ ਰਲਾਇਆ ਹੋਇਆ ਤੇ ਆਪਾਂ ਤੇਲ ਦੇ ਵਿੱਚ ਪਾ ਲੈਣਾ। ਇਹਨੂੰ ਥੋੜਾ ਜਿਹਾ ਦੋ ਕੁ ਮਿੰਟ ਸਿਰਫ ਫਰਾਈ ਕਰਨਾ, ਭੁੰਨ ਲੈਣਾ ਮਤਲਬ। ਇਸ ਤਰੀਕੇ ਦੋ ਤਿੰਨ ਮਿੰਟ ਏਦਾਂ ਹੋ ਜਾਊਗਾ, ਥੋੜਾ ਜਿਹਾ ਨਾ ਪੱਕ ਜਿਹਾ ਜਾਊਗਾ। ਮੱਠੀ ਮੱਠੀ ਅੱਗ ਤੇ ਇਹਨੂੰ ਦੋ ਤਿੰਨ ਮਿੰਟ ਆਪਾਂ ਪਕਾ ਲਾਂਗੇ।
ਸ਼ਿਮਲਾ ਮਿਰਚ ਹੋ ਗਈ ਤੇ ਆਪਾਂ ਥੋੜੀ ਇਹਦੇ ਨਾਲ ਹੀ ਹਰੀ ਮਿਰਚ ਪਾ ਦਿਆਂਗੇ, ਨਾਲ ਹੀ ਆਪਾਂ ਪਾ ਦਿਆਂਗੇ ਟਮਾਟਰ। ਇਹਨੂੰ ਚੰਗੀ ਤਰ੍ਹਾਂ ਹਿਲਾ ਦਿਆਂਗੇ, ਇਹ ਵੀ ਨਾਲ ਹੀ ਜਿਹੜਾ ਇਹਦੇ ਭੁੱਜ ਜਾਵੇ। ਚੰਗੀ ਤਰ੍ਹਾਂ ਜਰਾ ਹੋ ਜਾਵੇ ਥੋੜਾ ਜਿਹਾ। ਦੇਖ ਸਕਦੇ ਹੋ ਆਪਣੀਆਂ ਸ਼ਿਮਲਾ ਮਿਰਚਾਂ ਥੋੜੀ ਜਿਹੀਆਂ ਹੋ ਗਈਆਂ, ਇੱਕ ਦੋ ਮਿੰਟ ਹੋਰ ਪਕਾਵਾਂਗੇ ਇਹਨੂੰ। ਥੋੜਾ ਜਿਹਾ ਟਾਈਮ ਹੋਰ ਪੱਕ ਜਾਵੇ ਜਦ ਤੱਕ ਆਪਾਂ ਦਹੀਂ ਦੇ ਵਿੱਚ ਨਮਕ ਪਾ ਲਾਂਗੇ। ਇੱਕ ਕੋਲੀ, ਅੱਧੀ ਕੁ ਕੋਲੀ ਆਪਾਂ ਦਹੀਂ ਲੈ ਲਿਆ ਤੇ ਉਹਦੇ ਵਿੱਚ ਸ਼ਿਮਲਾ ਮਿਰਚ 'ਚ ਨਮਕ ਥੋੜਾ ਪਾਇਆ ਸੀ ਤੇ ਇਹਦੇ ਵਿੱਚ ਥੋੜਾ ਜਿਹਾ ਉਹ ਆਪਾਂ ਨਮਕ ਪਾ ਲਾਂਗੇ ਸਵਾਦ ਅਨੁਸਾਰ। ਥੋੜੀ ਜਿਹੀ ਇਹਦੇ ਵਿੱਚ ਪਾਵਾਂਗੇ ਪਾਵਾਂਗੇ ਹਲਦੀ, ਇਹਨੂੰ ਮਿਕਸ ਕਰ ਲਾਂਗੇ। ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਦਹੀਂ ਨੂੰ ਆਪਣੇ। ਦਹੀਂ ਜਿਹੜਾ ਕਿ ਆਪਣਾ ਮਿਕਸ ਹੋ ਗਿਆ ਹੈ। ਸ਼ਿਮਲਾ ਮਿਰਚ ਵੀ ਆਪਣੀ ਹੋ ਗਈ ਆ, ਬਸ ਇੰਨੀ ਕੁ ਪਕਾਉਣੀ ਆ ਸ਼ਿਮਲਾ ਮਿਰਚ। ਹੁਣ ਆਪਾਂ ਇਹਦੇ ਵਿੱਚ ਕਰਾਂਗੇ ਦਹੀਂ ਐਡ, ਸਾਰਾ ਜਿਹੜਾ ਕਿ ਦਹੀਂ ਪਾ ਲੈਣਾ ਆਪਾਂ, ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਦੋ ਮਿੰਟ ਇਹਨੂੰ ਹੋਰ ਪਕਾਉਣਾ ਹੈ ਆਪਾਂ ਇਹਦੇ ਉੱਤੇ। ਮੱਠੀ ਮੱਠੀ ਅੱਗ ਤੇ ਦੋ ਮਿੰਟ ਹੋਰ ਪਕਾ ਲੈਣਾ ਵੀ ਜਿਹੜਾ ਹੈ ਨਾ ਥੋੜਾ ਜਿਹਾ ਹੋ ਜਾਵੇ ਵਧੀਆ ਤਰੀਕੇ ਨਾਲ ਆਪਣੀ ਸ਼ਿਮਲਾ ਮਿਰਚ ਪੱਕ ਜਾਵੇ ਜਿਹੜੀ। ਤੁਸੀਂ ਦੇਖ ਸਕਦੇ ਹੋ ਆਪਣੀ ਸ਼ਿਮਲਾ ਮਿਰਚ ਜਿਹੜੀ ਪੱਕ ਚੁੱਕੀ ਹੈ ਚੰਗੀ ਤਰੀਕੇ ਦੇ ਨਾਲ। ਹੁਣ ਆਪਾਂ ਇਹਨੂੰ ਚੁੱਲ੍ਹੇ ਤੋਂ ਉਤਾਰ ਲਾਂਗੇ। ਇੱਕ ਵਾਰੀ ਤੁਸੀਂ ਦਹੀਂ ਵਾਲੀ ਸ਼ਿਮਲਾ ਮਿਰਚ ਜ਼ਰੂਰ ਟਰਾਈ ਕਰਿਓ ਤੇ ਬਹੁਤ ਹੀ ਸਵਾਦ ਬਣਦੀ ਹੈ। ਹੁਣ ਇਹਨੂੰ ਆਪਾਂ ਕੌਲੀ ਦੇ ਵਿੱਚ ਕੱਢ ਲਵਾਂਗੇ। ਤਰੀਕੇ ਦੇ ਨਾਲ ਦਹੀਂ ਵਾਲੀ ਸ਼ਿਮਲਾ ਮਿਰਚ ਜ਼ਰੂਰ ਟਰਾਈ ਕਰਿਓ। ਜੇਕਰ ਇਹ recipe ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।